ਬੀਤੇ ਦਿਨੀ ਅਭੋਰ ਤੇ ਨਾਮਵਰ ਮਸ਼ਹੂਰ ਕਪੜਾ ਵਪਾਰੀ ਸੰਜੀਵਰਮਾ ਦਾ ਗੈਂਗਸਟਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਅਤੇ ਇਸ ਕਤਲ ਨੂੰ ਲੈ ਕੇ ਵਪਾਰੀ ਵਰਗ ਅਤੇ ਸ਼ਹਿਰ ਵਾਸੀਆਂ ਚ ਕਾਫੀ ਰੋਸ ਅਤੇ ਗੁੱਸਾ ਦਿਖਾਈ ਦੇ ਰਿਹਾ ਸੀ ਅਤੇ ਪੁਲਸ ਉੱਪਰ ਵੀ ਕਾਫੀ ਦਬਾਅ ਬਣਿਆ ਹੋਇਆ ਸੀ ਤੇ ਪੁਲਸ ਨੇ ਅੱਜ ਦੋ ਮੁਲਜ਼ਮਾਂ ਦਾ ਇਨਕਾਊਂਟਰ ਕੀਤਾ ਹੈ ਤੇ ਦੋ ਮੁਲਜ਼ਮਾਂ ਨੂੰ ਇਰ ਕਰ ਦਿੱਤਾ ਹੈ ਅਤੇ ਇਸ ਇਨਕਾਊਂਟਰ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ ਅਤੇ ਇਹ ਸਾਰੇ ਇਨਕਾਊਂਟਰ ਨੂੰ ਲੈ ਕੇ ਪੁਲਸ ਦੇ ਉੱਚ ਅਧਿਕਾਰੀ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਸਾਰੀ ਕਹਾਣੀ ਦੱਸੀ ਹੈ ਕਿ ਕਿਸ ਤਰ੍ਹਾਂ ਮੁਲਜ਼ਮਾਂ ਦਾ ਇਨਕਾਊਂਟਰ ਹੋਇਆ ਹੈ ਸਾਨੂੰ ਦੇਹ ਤੁਹਾਨੂੰ ਕੀ ਕੁਝ ਕਿਹਾ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਇਹ ਜਿਹੜਾ ਇੱਥੇ ਇੱਕ ਅਬੋਰ ਕਤਲ ਹੋਇਆ ਸੀਗਾ ਕੱਲ ਇੱਕ ਕਾਰੋਬਾਰੀ ਸੰਜੇ ਵਰਮਾ ਜੀ ਦਾ ਉਹਦੇ ਤਹਿਤ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਸੋ ਜਿਹੜੀ ਵੀ ਸੀਸੀਟੀਵੀ ਫੁਟੇਜ ਸਗੀ ਸਾਰੇ ਸੋਸ਼ਲ ਮੀਡੀਆ ਤੇ ਪ੍ਰਿੰਟ ਤੇ ਇਸ ਮੀਡੀਆ ਦੇ ਵਿੱਚ ਵੀ ਇੱਕ ਸਵਿਫਟ ਕਾਰ ਜਿਹੜੀ ਉਹ ਦਿਖਾਈ ਦਿੰਦੀ ਗਈ ਸੀ ਔਰ ਇਹ ਜਿਹੜੀ ਸਵਿਫਟ ਕਾਰ ਨੂੰ ਅਸੀਂ ਟਰੈਕ ਕਰਦੇ ਕਰਦੇ ਜਿਹੜਾ ਹੈਗਾ ਵਾ ਉਹਦੇ ਇਹਦੇ ਤੇ ਦੋ ਮੁਲਜ਼ਮ ਜਿਹੜੇ ਸਗੇ ਮੇਨ ਜਿਹੜੇ ਇਹਨਾਂ ਨੂੰ ਲੈ ਕੇ ਭਜਾ ਕੇ ਲੈ ਕੇ ਗਏ ਸੀ ਟੋਟਲੇ ਪੰਜ ਜਾਣੇ ਸੀ ਤਿੰਨ ਤਾਂ ਮੋਟਰਸਾਈਕਲ ਤੇ ਆਏ ਦੋ ਜਿਹੜੇ ਪਿੱਛੇ ਬੈਕਅਪ ਵਾਲੀ ਪਿੱਛੇ ਰਹੇ ਸੀਗੇ ਜਿੰਨਾ ਕੋਈ ਸਵਿਫਟ ਗੱਡੀ ਸੀਗੀ ਔਰ ਉਹਨਾਂ ਨੇ ਹੀ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਉਥੋਂ ਇਹ ਇਹਨਾਂ ਨੂੰ ਭਜਾ ਕੇ ਲੈ ਕੇ ਗਏ ਸੀ ਸੋ ਉਹ ਜਦੋਂ ਸਾਡੀਆਂ ਪੁਲਿਸ ਟੀਮਾਂ ਬਣ ਗਈਆਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਜਣਿਆਂ ਨੂੰ ਇੱਕ ਦਾ ਨਾਂ ਜਸਪ੍ਰੀਤ ਸੀਗਾ ਤੇ ਦੂਸਰੇ ਦਾ ਨਾਂ ਹੈਗਾ ਰਾਮਰਤਨ ਸੋ ਇਹ ਬੰਦੇ ਜਦੋਂ ਫੜ ਲਏ ਫੜ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਮਜੀਦ ਸੋ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਭੀ ਜਿੱਥੇ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਵਾ ਉਹ ਜਿਹੜੇ ਇਹਨਾਂ ਨੇ ਪੱਗਾਂ ਬੰਨੀਆਂ ਸੀ ਮੜਾਸੇ ਬੰਨੇ ਮਾਰੇ ਸੀ ਨਾਲ ਇਹਨਾਂ ਨੇ ਜਿਹੜੀਆਂ ਕੋਈ ਆਪਦੀਆਂ ਕੱਪੜੇ ਪਾਏ ਹੋਏ ਸੀ ਸਪੈਸ਼ਲੀ ਕਮੀਜ਼ਾਂ ਉਹ ਇਹਨਾਂ ਨੇ ਰਾਹ 'ਚ ਜਿਹੜੀਆਂ ਹੈਗੀਆਂ ਉਹ ਲਾ ਕੇ ਸੱਟੀਆਂ ਸੀ ਔਰ ਜਿਹੜੇ ਵੈਪਨ ਇਸਵਾਰਦਾ 'ਚ ਵਰਤੇ ਗਏ ਸੀਗੇ ਉਹ ਵੈਪਨ ਵੀ ਰਸਤੇ 'ਚ ਇਹਨਾਂ ਨੇ ਕਿਤੇ ਜਾਂਦੇ ਆ ਜਿਹੜਾ ਹੈਗਾ ਵਾ ਉਹ ਲੁਕਾ ਦਿੱਤੇ ਸੀਗੇ ਸੋ ਉਹ ਸਾਰਾ ਜਿਹੜਾ ਹੈਗਾ ਵਾ ਉਸ ਵੈਪਨਸ ਦੀ ਰਿਕਵਰੀ ਵਾਸਤੇ ਔਰ ਜਿਹੜੀਆਂ ਇਹਨਾਂ ਦੇ ਵਾਰਦਾਤ ਵੇਲੇ ਪਾਈਆਂ ਸੀਗੇ ਕੱਪੜੇ ਵਗੈਰਾ ਪਾਏ ਸੀਗੇ ਵੀ ਉਹਨਾਂ ਦੀ ਰਿਕਵਰੀ ਆਸਤੇ ਤਾਂ ਕਿ ਜਿਹੜੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਨਾਲ ਐਵੀਡੈਂਸ ਨੂੰ ਲਿੰਕ ਕੀਤਾ ਜਾ ਸਕੇ ਉਹਦੀ ਰਿਕਵਰੀ ਸੁ ਵਾਸਤੇ ਸਾਡੀਆਂ ਜਿਹੜੀਆਂ ਪੁਲਿਸ ਪਾਰਟੀ ਸੀਗੀਆਂ ਉਹ ਵੱਖ-ਵੱਖ ਥਾਵਾਂ ਤੇ ਜਿਹੜੀਆਂ ਹੈਗੇ ਸਰਚ ਵਗੈਰਾ ਜਿਹੜਾ ਹੋ ਉਹ ਚੱਲ ਰਿਹਾ ਸੀਗਾ ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ ਪੀਰ ਟਿੱਬੇ ਦੇ ਬੈਕਸਾਈਡ ਦੇ ਉੱਤੇ ਜਿੱਥੇ ਕਿ ਇਹਨਾਂ ਨੇ ਉਹ ਵੈਪਨ ਵਗੈਰਾ ਦੱਸੇ ਸੀਗੇ ਵੀ ਅਸੀਂ ਇੱਥੇ ਲੁਕਾ ਕੇ ਤੇ ਫਿਰ ਇਸ ਤੋਂ ਅੱਗੇ ਭੱਜੇ ਆ ਉਥੇ ਰਿਕਵਰੀ ਕਰ ਲਈ ਆਏ ਤੇ ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ ਕਿਉਂਕਿ ਉਹ ਵੀ ਵੈਪਨ ਜਿਹੜੇ ਰੱਖੇ ਦੀ ਕਿਉਂਕਿ ਇੱਥੇ ਜਿਆਦਾ ਜੰਗਲ ਟਾਈਪ ਸੀਗਾ ਉਹ ਵੀ ਲੱਭ ਰਹੇ ਸੀ ਔਰ ਜਦੋਂ ਉਹਨਾਂ ਪੁਲਿਸ ਪਾਰਟੀ ਨੂੰ ਆਉਂਦੇ ਵੇਖਿਆ ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ ਜਸਪ੍ਰੀਤ ਤੇ ਦੂਸਰਾ ਇਹ ਜਿਹੜੇ ਹੈਗੇ ਮਾਰੇ ਗਏ ਮੌਕੇ ਤੋਂ ਇੱਕ 30 ਬੋਰ ਦਾ ਪਿਸਟਲ ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਖੋਲ ਆ ਉਹ ਰਿਕਵਰ ਹੋਏ ਔਰ ਇਸ ਬੰਦੇ ਵਿੱਚ ਜਿਹੜਾ ਪਰਚਾ 302 ਦੇ ਵਿੱਚ ਮਰਡਰ ਦਾ ਪਰਚਾ ਜਿਹੜਾ ਦਰਜ ਕਰਕੇ ਔਰ 25549 ਆਮ ਸੈਕਟ ਉਹਦੇ ਚ ਪਰਚਾ ਦਰਜ ਕਰਕੇ ਉਹਦੀ ਸੈਪਰੇਟ ਜਿਹੜੀ ਹੈਗੀ ਐ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜਿਹੜੇ ਸਾਡਾ ਇੱਕ ਮਲਾਜਮ ਆ ਸੀਨੀਅਰ ਕਨਸਟੇਬਲ ਜਿਹੜਾ ਪੋਸਟਡ ਸਿਗਾ ਇੱਥੇ ਅਬੋਰ ਦੇ ਵਿੱਚ ਉਹਦੇ ਵੀ ਇੱਕ ਜਿਹੜਾ ਹੈਗੀ ਆ ਗੋਲੀ ਲੱਗੀ ਆ ਇਸ ਇਨਕਾਊਂਟਰ ਦੌਰਾਨ ਔਰ ਉਹ ਵੀ ਇੰਜਰਡ ਹੋਇਆ ਉਹਨੂੰ ਅਸੀਂ ਜਿਹੜਾ ਹੈਗਾ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਜਿਹੜਾ ਉਹਨੂੰ ਦਾਖਲ ਕਰਵਾਇਆ ਗਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਚੱਲ ਰਹੀ ਆ ਔਰ ਬਾਕੀ ਦੇ ਵੀ ਜਿਹੜੇ ਇਸ ਕਤਲ ਦੇ ਵਿੱਚ ਜਿਹੜੇ ਬਾਕੀ ਦੇ ਵੀ ਮਲਜ਼ਮ ਨੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਾਂਗੇ ਇਹਦੇ ਚ ਬਹੁਤ ਵੱਡੀਆਂ ਤੇ ਚੰਗੀਆਂ ਲੀਡਸ ਜਿਹੜੀਆਂ ਹੈਗੀਆਂ ਵਾ ਉਹ ਫਾਜ਼ਿਲਕਾ ਪੁਲਿਸ ਨੂੰ ਅੰਡਰ ਦੀ ਲੀਡਰਸ਼ਿਪ ਆਫ ਗੁਰਮੀਤ ਸਿੰਘ ਐਸਐਸਪੀ ਫਾਜ਼ਿਲਕਾ ਜਿਹੜਾ ਹੈਗਾ ਚੰਗੀਆਂ ਲੀਡਸ ਇਹਨਾਂ ਨੂੰ ਮਿਲ ਚੁੱਕੀਆਂ ਔਰ ਉਹ ਜਲਦ ਜਿਹੜੇ ਹੈਗੇ ਆ ਬਾਕੀ ਦੇ ਜਿਹੜੇ ਰਹਿੰਦੇ ਸ਼ੂਟਰ ਆ ਪਲੱਸ ਜਿਹੜੇ ਵੀ ਇਹਦੇ ਪਿੱਛੇ ਮਾਸਟਰਮਾਈਂਡ ਸੀਗੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਉਹਨਾਂ ਨੂੰ ਦਬੋਚ